ਕਹਿੰਦੇ ਬੇਚੈਨੀ ਲੱਗੀ ਆ, ਨੀਂਦ ਵੀ ਕਿੱਥੇ ਆਉਂਦੀ ਆ। ਬੇਚੈਨੀ ਲੱਗੀ ਆ, ਨੀਂਦ ਵੀ ਕਿੱਥੇ ਆਉਂਦੀ ਆ, ਉਹਦੀ ਯਾਦ ਬਹੁਤ ਸਤਾਉਂਦੀ ਆ। ਸਭ ਸੁੱਖ ਸਾਂਦ ਹੋਵੇ, ਸਭ ਸੁੱਖ ਸਾਂਦ ਹੋਵੇ, ਮੈਨੂੰ ਅੱਜ ਹਿਚਕੀ ਬਹੁਤ ਆਉਂਦੀ ਆ। ਗੱਲਾਂ ਬਹੁਤੀਆਂ ਨਾ ਕੀਤੀਆਂ ਮੈਂ, ਗੱਲਾਂ ਬਹੁਤੀਆਂ ਨਾਲ ਕੀਤੀਆਂ, ਉਹ ਤੋਂ ਬਾਅਦ ਕੋਈ ਜਚੀ ਨਾ ਉਹਨਾਂ, ਉਹ ਤੋਂ ਬਾਅਦ ਕੋਈ ਜਚੀ ਨਾ ਉਹਨਾਂ। ਪਰ ਉਹ ਅੱਜ ਵੀ ਦਿਲ ਨੂੰ ਭਾਉਂਦੀ ਆ, ਪਰ ਉਹ ਅੱਜ ਵੀ ਦਿਲ ਨੂੰ ਭਾਉਂਦੀ ਆ। ਸਭ ਸੁੱਖ ਸਾਂਦ ਹੋਵੇ, ਮੈਨੂੰ ਅੱਜ ਹਿਚਕੀ ਜੀ ਬਹੁਤ ਆਉਂਦੀ ਆ। ਚੱਲ ਛੱਡ ਲਿਖਣ ਨੂੰ, ਉਹਨੂੰ ਕਾਲ ਕਰ ਲੈਣਾ। ਚੱਲ ਛੱਡ ਲਿਖਣ ਨੂੰ, ਉਹਨੂੰ ਕਾਲ ਕਰ ਲੈਣਾ। ਚੱਕ ਕੇ ਕਾਲ ਅੱਗੋਂ ਕਹਿੰਦੀ ਕੌਣ? ਚੱਕ ਕੇ ਕੁੜੀ ਕਹਿੰਦੀ ਹੈ ਕੌਣ? ਕਹਿ ਕੇ ਤਾਂ ਬਸ ਉਹਨੇ ਮੇਰੀ ਧੜਕਣ ਹੀ ਰੋਕਤੀ। ਨਾਲੇ ਜਿਹੜੀ ਹਿਚਕੀ ਆਂਦੀ ਸੀ ਨਾ ਮੈਨੂੰ, ਉਹਨੇ ਉਹ ਵੀ ਰੋਕਤੀ। ਬਾਕੀ ਗੱਲਾਂ ਦੀਆਂ ਗੱਲਾਂ, ਉਹਨੇ ਮੇਰੀ ਬੇਚੈਨੀ, ਨੀਂਦ ਤੇ ਉਹਦੀਆਂ ਯਾਦਾਂ ਦੀ ਤਾਂ ਫੱਟੀ ਪੋਚਤੀ। ਨਾਲੇ ਜਿਹੜੀ ਹਿਚਕੀ ਜੀ ਆਉਂਦੀ ਸੀ ਨਾ ਮੈਨੂੰ, ਉਹਨੇ ਉਹ ਵੀ ਰੋਕਤੀ, ਉਹਨੇ ਉਹ ਵੀ ਰੋਕਤੀ। ਕੁੜੀ ਕਹਿ ਰਹੀ ਹੈ ਮੁੰਡੇ ਨੇ, ਮੁੰਡਾ ਕਹਿ ਰਿਹਾ ਕੁੜੀ, ਆਪਸ 'ਚ ਐਕਸਚੇਂਜ ਕਰ ਲਿਓ। ਕਹਿੰਦੀ ਇਜਾਜ਼ਤ ਹੋਵੇ ਜੇ ਤੇਰੀ, ਇਜਾਜ਼ਤ ਹੋਵੇ ਜੇ ਤੇਰੀ, ਕੀ ਮੈਂ ਤੈਨੂੰ ਜਤਾਵਾਂ। ਇਜਾਜ਼ਤ ਹੋਵੇ ਜੇ ਤੇਰੀ, ਕੀ ਮੈਂ ਤੈਨੂੰ ਜਤਾਵਾਂ। ਕਿੰਨਾ ਪਿਆਰ ਕਰਦੀ ਆਂ, ਕਿੰਨਾ ਪਿਆਰ ਕਰਦੀ ਆਂ, ਕੀ ਮੈਂ ਤੈਨੂੰ ਦਿਖਾਵਾਂ। ਜੇ ਨਹੀਂ ਮੰਨਦਾ ਤੂੰ, ਜੇ ਨਹੀਂ ਮੰਨਦਾ ਤੂੰ, ਕੀ ਮੈਂ ਸਾਹ ਰੋਕ ਕੇ ਦਿਖਾਵਾਂ, ਕੀ ਮੈਂ ਸਾਹ ਰੋਕ ਕੇ ਦਿਖਾਵਾਂ। ਕਹਿੰਦੇ ਉਹ ਵੀ ਇੱਕ ਸਾਂਝ ਹੁੰਦੀ ਸੀ, ਉਹ ਵੀ ਇੱਕ ਸਾਂਝ ਹੁੰਦੀ ਸੀ, ਮਾਸੀ ਜਦੋਂ ਮਾਂ ਹੁੰਦੀ ਸੀ। ਛੋਟੀ ਚਾਚੀ ਹੁੰਦੀ ਸੀ ਰੱਬ ਦਾ ਰੂਪ, ਛੋਟੀ ਚਾਚੀ ਹੁੰਦੀ ਸੀ ਰੱਬ ਦਾ ਰੂਪ, ਤਾਈ ਵੱਡੀ ਮਾਂ ਹੁੰਦੀ ਸੀ। ਕਹਿੰਦੇ ਸੀ ਘਰ ਦਾ ਜਿੰਦਾ ਜਿੰਨੂੰ, ਕਹਿੰਦੇ ਸੀ ਘਰ ਦਾ ਜਿੰਦਾ ਜਿੰਨੂੰ, ਉਹ ਬੇਬੇ ਸਭ ਦੀ ਜਾਨ ਹੁੰਦੀ ਸੀ, ਉਹ ਬੇਬੇ ਸਭ ਦੀ ਜਾਨ ਹੁੰਦੀ ਸੀ। ਬਾਪੂ ਹੁੰਦਾ ਸੀ ਸ਼ਾਨ ਉਦੋਂ ਘਰ ਦੀ, ਬਾਪੂ ਹੁੰਦਾ ਸੀ ਸ਼ਾਨ ਉਦੋਂ ਘਰ ਦੀ, ਜਿਹਦੇ ਨਾਲ ਸਭ ਦੀ ਪਹਿਚਾਣ ਹੁੰਦੀ ਸੀ, ਜਿਹਦੇ ਨਾਲ ਸਭ ਦੀ ਪਹਿਚਾਣ ਹੁੰਦੀ ਸੀ। ਕਹਿੰਦੀ ਤੁਹਾਨੂੰ ਮੈਂ ਕਿਵੇਂ ਲੱਗ ਰਹੀ ਹਾਂ, ਕਹਿੰਦੀ ਤੁਹਾਨੂੰ ਮੈਂ ਕਿਵੇਂ ਲੱਗ ਰਹੀ ਹਾਂ, ਜਿਹੜਾ ਤੁਸੀਂ ਸੂਟ ਗਿਫਟ ਕੀਤਾ ਸੀ, ਦੇਖੋ ਪਾ ਕੇ ਮੈਂ ਕਿੰਨਾ ਫੱਬ ਰਹੀ ਹਾਂ, ਦੇਖੋ ਤਾਂ ਸਹੀ ਮੈਂ ਕਿਵੇਂ ਲੱਗ ਰਹੀ ਹਾਂ। ਮੈਨੂੰ ਪਤਾ ਮੇਰੇ ਸੋਹਣਾ ਸੋਹਣਾ ਹੀ ਲੱਗਦਾ ਹੋਊ, ਮੈਨੂੰ ਪਤਾ ਮੇਰਾ ਸੋਹਣਾ ਸੋਹਣਾ ਹੀ ਲੱਗਦਾ ਹੋਊ। ਬਸ ਦੋ ਮਿੰਟ ਦੇ ਮੈਨੂੰ, ਮੈਂ ਵੀ ਪੱਗ ਬੰਨ੍ਹ ਰਿਹਾ, ਫਿਰ ਦੇਖ ਤਾਂ ਸਹੀ ਮੈਂ ਕਿਵੇਂ ਲੱਗ ਰਿਹਾ, ਮੈਂ ਕਿਵੇਂ ਲੱਗ ਰਿਹਾ।
ਕੁੜੀ ਕਹਿੰਦੀ ਹੈ, ਤੁਹਾਡੀ ਪੱਗ ਤੇ ਮੇਰੀ ਚੁੰਨੀ, ਤੁਹਾਡੀ ਪੱਗ ਤੇ ਮੇਰੀ ਚੁੰਨੀ ਦੇ ਰੰਗ ਮਿਲਦੇ ਹੋ ਗਏ। ਤੁਸਾਂ ਸੋਹਣਿਓ ਸਕਰੀਨ ਵੱਲ ਮੂੰਹ ਕੀ ਕੀਤਾ, ਮੇਰੀਆਂ ਅੱਖਾਂ 'ਚ ਹੀ ਖੋ ਗਏ। ਸੂਟ ਤੇਰੇ ਤੇ ਬਹੁਤ ਸੋਹਣਾ ਲੱਗ ਰਿਹਾ, ਮੁੰਡਾ ਕਹਿੰਦਾ, ਸੂਟ ਤੇਰੇ ਤੇ ਬਹੁਤ ਸੋਹਣਾ ਲੱਗ ਰਿਹਾ। ਲੋਕ ਕਹਿੰਦੇ ਨੇ ਨਾ ਚੰਦ ਦਾ ਟੁਕੜਾ, ਲੋਕ ਕਹਿੰਦੇ ਨੇ ਚੰਦ ਦਾ ਟੁਕੜਾ, ਪਰ ਇਸ ਟਾਈਮ ਮੈਨੂੰ ਚੰਨ ਤੇਰਾ ਟੁਕੜਾ ਲੱਗ ਰਿਹਾ। ਇਸ ਟਾਈਮ ਮੈਨੂੰ ਚੰਦ ਤੇਰਾ ਟੁਕੜਾ ਲੱਗ ਰਿਹਾ। ਸੂਟ ਸੱਚੀ ਤੇਰੇ ਤੇ ਬਹੁਤ ਫੱਬ ਰਿਹਾ। ਬਸ ਬਸ, ਕੁੜੀ ਕਹਿੰਦੀ ਹੈ, ਬਸ ਬਸ ਨਜ਼ਰ ਨਾ ਲਾ ਦਿਓ, ਮੈਂ ਸਕਰੀਨ ਤੋਂ ਹਟ ਰਹੀ ਹਾਂ। ਚਲੋ ਠੀਕ ਆ, ਮੰਮੀ ਆ ਗਈ, ਮੈਂ ਵੀਡੀਓ ਕਾਲ ਕੱਟ ਰਹੀ ਹਾਂ, ਮੈਂ ਵੀਡੀਓ ਕਾਲ ਕੱਟ ਰਹੀ ਹਾਂ। ਅੱਖ ਵੀ ਰੋਈ ਦਿਲ ਵੀ ਰੋਇਆ, ਅੱਖ ਵੀ ਰੋਈ ਦਿਲ ਵੀ ਰੋਇਆ, ਰੋਇਆ ਲੂੰ ਲੂੰ ਏ। ਨਹੀਂ ਹੋ ਰਿਹਾ ਬਿਆਨ ਮੇਰੇ ਤੋਂ, ਕਲਮ ਵੀ ਮੇਰੀ ਪਈ ਰੋਏ। ਲਿਖਿਆ ਨਹੀਂ ਜਾ ਰਿਹਾ ਸ਼ਬਦਾਂ ਦੇ ਵਿੱਚ, ਲਿਖਿਆ ਨਹੀਂ ਜਾ ਰਿਹਾ ਸ਼ਬਦਾਂ ਦੇ ਵਿੱਚ। ਉਹਦੀਆਂ ਚੀਕਾਂ ਤੇ ਕਰਾਂ ਵਿਚਾਰ ਮੈਂ ਸਾਂਝਾ, ਦਿਲ ਕੰਬ ਰਿਹਾ ਤੇ ਅੱਖਾਂ 'ਚ ਹੰਝੂ ਭਰਪੂਰ ਨੇ, ਅੱਖਾਂ 'ਚ ਹੰਝੂ ਭਰਪੂਰ ਨੇ। ਤਾਰ ਤਾਰ ਕਰਕੇ ਰੱਖਤੀ, ਅੱਜ ਫਿਰ ਇੱਕ ਧੀ ਵਿਚਾਰੀ ਬਣ ਗਈ, ਅੱਜ ਫਿਰ ਇੱਕ ਧੀ ਵਿਚਾਰੀ ਬਣ ਗਈ। ਜਿੱਥੇ ਪੁਲਿਸ ਤੇ ਸਰਕਾਰਾਂ ਨੇ ਕਠਪੁਤਲੀਆਂ, ਜਿੱਥੇ ਪੁਲਿਸ ਤੇ ਸਰਕਾਰਾਂ ਨੇ ਕਠਪੁਤਲੀਆਂ, ਉੱਥੇ ਇਹ ਖੇਡ ਨਿਆਰੀ ਬਣ ਗਈ। ਮੂਸੇਵਾਲੇ ਦੇ ਕਾਤਲ ਘੁੰਮਦੇ ਨੇ ਆਜ਼ਾਦ ਅਜੇ, ਮੂਸੇਵਾਲਾ ਦੇ ਕਾਤਲ ਘੁੰਮਦੇ ਨੇ ਆਜ਼ਾਦ ਅਜੇ। ਜੇਲ੍ਹਾਂ ਵਿੱਚ ਪਏ ਨੇ, ਉਹਨਾਂ ਦੀਆਂ ਵੀ ਖਾਤਰਦਾਰੀਆਂ ਨੇ, ਉਹਨਾਂ ਦੀਆਂ ਵੀ ਖਾਤਰਦਾਰੀਆਂ ਨੇ। ਅੱਖ ਵੀ ਰੋਈ ਦਿਲ ਵੀ ਰੋਇਆ, ਰੋਇਆ ਲੂੰ ਲੂਏ। ਕੱਪੜਿਆਂ ਤੇ ਜਾਂਦਾ ਸੀ ਦੋਸ਼, ਕੱਪੜਿਆਂ ਤੇ ਜਾਂਦਾ ਸੀ ਦੋਸ਼, ਪਰ ਮੈਂ ਸੁਣਿਆ ਤੇ ਦੇਖਿਆ ਉਹਨੇ ਢੱਕਿਆ ਹੋਇਆ ਪੂਰਾ ਸਰੀਰ ਸੀ, ਪਰ ਮੈਂ ਦੇਖਿਆ ਉਹਨੇ ਢੱਕਿਆ ਹੋਇਆ ਪੂਰਾ ਸਰੀਰ ਸੀ। ਫਿਰ ਤੋਹਮਤ ਲੱਗਦੀ ਕੁੜੀਆਂ ਤੇ, ਫਿਰ ਤੋਹਮਤ ਲੱਗਦੀ ਕੁੜੀਆਂ ਤੇ। ਕਿਉਂ ਨਹੀਂ ਉੱਠਦਾ ਕਿਸੇ ਮੁੰਡੇ ਦਾ ਜ਼ਮੀਰ ਏ, ਕਿਉਂ ਨਹੀਂ ਉੱਠਦਾ ਕਿਸੇ ਮੁੰਡੇ ਦਾ ਜ਼ਮੀਰ ਏ। ਕਿ ਸਜ਼ਾ ਵੀ ਐਵੇਂ ਦੀ ਸਜ਼ਾ ਹੋਏ ਕਿ ਕੰਬੇ ਉਹਦਾ ਵੀ ਲੂੰ ਲੂੰ ਏ, ਕੰਬੇ ਉਹਦਾ ਵੀ ਲੂੰ ਲੂੰ ਏ। ਮਾਰੇ ਉਹ ਵੀ ਚੀਕਾਂ, ਮਾਰੇ ਉਹ ਵੀ ਚੀਕਾਂ ਤੇ ਸੁਣਨ ਵਾਲਾ ਉਹਨੂੰ ਕੋਈ ਵੀ ਨਾ ਹੋਏ, ਮਾਰੇ ਉਹ ਵੀ ਚੀਕਾਂ ਤੇ ਸੁਣਨ ਵਾਲਾ ਉਹਨੂੰ ਕੋਈ ਵੀ ਨਾ ਹੋਏ। ਆਏ ਉਹਦੀਆਂ ਅੱਖਾਂ ਸਾਹਮਣੇ ਉਹੀ ਮੰਜ਼ਰ, ਆਏ ਉਹਦੀਆਂ ਅੱਖਾਂ ਸਾਹਮਣੇ ਉਹੀ ਮੰਜ਼ਰ, ਜਦੋਂ ਕੀਤਾ ਉਹਨੇ ਕਿਸੇ ਧੀ ਭੈਣ ਦਾ ਚੀਰ ਹਰਨ ਏ, ਚੀਰ ਹਰਨ ਏ। ਮੰਗੇ ਉਹ ਮੌਤ ਤੇ ਮੌਤ ਉਹਨੂੰ ਆਏ ਨਾ, ਮੰਗੇ ਉਹ ਮੌਤ ਤੇ ਮੌਤ ਉਹਨੂੰ ਆਏ ਨਾ। ਫੇਰ ਹੀ ਪਤਾ ਲੱਗੂਗਾ ਉਹਨਾਂ ਨੂੰ ਕਿ ਉਹਨਾਂ ਨੇ ਕੀ ਕਹਿਰ ਕਮਾਏ ਆ, ਕੀ ਕਹਿਰ ਕਮਾਏ ਆ। ਅੱਖ ਵੀ ਰੋਈ ਤੇ ਦਿਲ ਵੀ ਰੋਇਆ, ਰੋਇਆ ਲੂੰ ਲੂੰ ਏ, ਰੋਇਆ ਲੂੰ ਲੂੰ ਏ। Thank you, ਸ਼ੁਕਰੀਆ, ਸਤਿ ਸ਼੍ਰੀ ਅਕਾਲ। Thank you so much, thank you.